ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ arshdeep ਕਲੇਰ ਦੇ ਉੱਤੇ ਇੱਕ ਵੱਡਾ ਐਕਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ arshdeep kler ਦੇ ਖਿਲਾਫ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਨੂੰ ਦਰਜ ਕਰਵਾਈ ਗਈ ਹੈ। ਚੀਫ ਇਲੈਕਸ਼ਨ ਕਮਿਸ਼ਨ ਆਫੀਸਰ ਜਿਹੜੇ ਪੰਜਾਬ ਦੇ ਨੇ, ਉਹਨਾਂ ਨੂੰ ਇਹ ਸ਼ਿਕਾਇਤ ਦਿੱਤੀ ਗਈ ਹੈ ਔਰ arshdeep kler ਦੇ ਉੱਤੇ ਇਲਜ਼ਾਮ ਲਗਾਏ ਨੇ ਭੜਕਾਊ ਬਿਆਨ ਜਾਰੀ ਕਰਨ ਦੇ, ਅਸਥਿਰਤਾ ਫੈਲਾਉਣ ਦੇ। ਇਸ ਪੂਰੇ ਮਾਮਲੇ ਦੇ ਸੰਬੰਧੀ ਇੱਥੋਂ ਤੱਕ ਖਬਰਾਂ ਆਈਆਂ ਨੇ ਕਿ arshdeep kler ਦੀ ਐਂਟਰੀ ਜਿਹੜੀ ਹੈ ਉਹ ਬੰਦ ਕਰਨ ਲਈ, ਬੈਨ ਕਰਨ ਲਈ ਅਰਜ਼ੀ ਦਾਇਰ ਕੀਤੀ ਗਈ ਹੈ। ਪਰ arshdeep kler ਦਾ ਦਾਅਵਾ ਹੈ ਕਿ ਅਜੇ ਤੱਕ ਤਾਂ ਉਹਨਾਂ ਨੇ ਪ੍ਰਚਾਰ ਸ਼ੁਰੂ ਹੀ ਨਹੀਂ ਕੀਤਾ। ਉਹਨਾਂ ਦਾ ਪ੍ਰਚਾਰ ਨਵੰਬਰ ਮਹੀਨੇ ਦੇ ਚੜ੍ਹਦੇ ਸਮੇਂ ਦੇ ਵਿੱਚ ਸ਼ੁਰੂ ਹੋਣਾ ਆ, ਪਰ ਅਜੇ ਤੱਕ ਉਹਨਾਂ ਨੇ ਕੋਈ ਐਗਜ਼ੈਕਟ ਪ੍ਰਚਾਰ ਸ਼ੁਰੂ ਹੀ ਨਹੀਂ ਕੀਤਾ ਤੇ ਉਹਨਾਂ ਦੇ ਉੱਤੇ ਜਿਹੜੀ ਇਹ ਤੋਹਮਤ ਜਾਂ ਇਲਜ਼ਾਮ ਲਾਇਆ ਗਿਆ, ਇਸ ਨੂੰ ਉਹਨਾਂ ਨੇ ਸਰਾਸਰ ਝੁਠਲਾਇਆ ਔਰ ਇਸ ਉੱਤੇ ਬਹੁਤ ਤਿੱਖੇ ਨਿਸ਼ਾਨੇ ਪੰਜਾਬ ਸਰਕਾਰ ਦੇ ਉੱਤੇ ਉਹਨਾਂ ਨੇ ਸਾਧੇ ਨੇ। ਦੱਸ ਦਈਏ ਕਿ ਅਕਾਲੀ ਲੀਡਰਸ਼ਿਪ ਦੇ ਵੱਲੋਂ ਲੰਘੇ ਦਿਨੀਂ ਵਿਰੋਧ ਪ੍ਰਗਟਾਇਆ ਗਿਆ ਸੀ ਔਰ ਇੱਥੋਂ ਤੱਕ ਇਲਜ਼ਾਮ ਲਾਏ ਸੀ ਕਿ ਸਰਕਾਰੀ ਮਸ਼ੀਨਰੀ ਦਾ, ਪੁਲਿਸ ਮਸ਼ੀਨਰੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਵੱਲੋਂ। arshdeep kler ਨੇ ਇੱਕ ਲਿਖਤੀ ਚਿੱਠੀ ECO ਨੂੰ ਜਾਰੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਇਲਜ਼ਾਮ ਲਾਏ ਸੀ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਅਕਾਲੀ ਦਲ ਦੇ ਲੀਡਰਸ ਦੇ ਉੱਤੇ ਝੂਠੇ ਪਰਚੇ ਦਾਇਰ ਕੀਤੇ ਜਾ ਰਹੇ ਨੇ ਔਰ ਹੁਣ arshdeep kler ਦੇ ਉੱਤੇ ਹੀ ਇਹ ਐਕਸ਼ਨ ਕਰ ਦਿੱਤਾ ਗਿਆ। ਉਹਨਾਂ ਦੇ ਖਿਲਾਫ ਇੱਕ ਅਰਜ਼ੀ ਜਿਹੜੀ ਆ ਉਹ ECO ਨੂੰ ਦੇ ਦਿੱਤੀ ਗਈ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੀ arshdeep kler ਨੂੰ ਬੈਨ ਕਰ ਦਿੱਤਾ ਜਾਵੇਗਾ, ਇਹ ਹੁਣ ਵਕਤ ਦੀ ਗਰਭ ਦੇ ਵਿੱਚ ਹੈ। ਪਰ ਇਸ ਪੂਰੇ ਮੈਟਰ ਦੇ ਉੱਤੇ arshdeep kler ਕੀ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਕੱਲ੍ਹ ਇੱਕ ਜਿਹੜੀ ਕੰਪਲੇਂਟ ਹੈ ਮੇਰੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀਆਂ ਵੱਲੋਂ ਦਿੱਤੀ ਗਈ ਹੈ, ਖਾਸ ਕਰਕੇ ਜੇ ਗੱਲ ਕਰਾਂ ਤਾਂ ਸਰਕਾਰ ਦੇ ਇਸ਼ਾਰੇ ਤੇ ਇਹ ਕੰਪਲੇਂਟ ਹੋਈ ਹੈ ਤੇ ਇਸ ਕੰਪਲੇਂਟ ਦੇ ਵਿੱਚ ਸ਼ਿਕਾਇਤਕਰਤਾ ਦੀ ਮੁੱਖ ਮੰਗ ਇਹ ਹੈ ਕਿ ਅਰਸ਼ਦੀਪ ਸਿੰਘ ਕਲੇਰ ਨੂੰ ਤਰਨ ਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਬੈਨ ਕੀਤਾ ਜਾਏ। ਮਤਲਬ 11 ਨਵੰਬਰ ਤੱਕ ਮੇਰੀ ਜਿਹੜੀ ਐਂਟਰੀ ਹੈ ਉਹ ਤਰਨ ਤਾਰਨ ਦੇ ਵਿੱਚ ਨਹੀਂ ਹੋਣੀ ਚਾਹੀਦੀ। ਔਰ ਅੱਗੇ ਸ਼ਿਕਾਇਤਕਰਤਾ ਇਹਦੇ ਵਿੱਚ ਜੋ ਝੂਠ ਲਿਖ ਰਹੇ ਨੇ, ਉਹ ਕਹਿੰਦੇ ਜੀ ਜਗ੍ਹਾ ਜਗ੍ਹਾ ਤੇ ਜਾ ਕੇ ਮੈਂ ਜਨ ਸਭਾਵਾਂ ਕਰ ਰਿਹਾ ਤੇ ਲੋਕਾਂ ਨੂੰ ਭੜਕਾ ਰਿਹਾ, ਜਿਹਦੇ ਨਾਲ ਤਰਨ ਤਾਰਨ ਦੀ ਅਮਨ ਸ਼ਾਂਤੀ ਭੰਗ ਹੋ ਰਹੀ ਹੈ। ਪਰ ਸਵਾਲ ਤਾਂ ਇਹ ਉੱਠਦਾ ਕਿ ਮੈਂ ਤਾਂ ਹਾਲੇ ਤਰਨ ਤਾਰਨ ਚੋਣ ਪ੍ਰਚਾਰ ਲਈ ਗਿਆ ਹੀ ਨਹੀਂ। 1 ਨਵੰਬਰ ਤੋਂ ਜਿਹੜਾ ਮੇਰਾ ਸ਼ਡਿਊਲ ਹੈ, ਕਿਉਂਕਿ ਪਾਰਟੀ ਦੀ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹਦੇ ਵਿੱਚ ਮੇਰਾ ਨਾਂ ਹੈ ਤੇ 1 ਨਵੰਬਰ ਨੂੰ ਮੈਂ ਉੱਥੇ ਜਾ ਕੇ ਪ੍ਰਚਾਰ ਸ਼ੁਰੂ ਕਰਨਾ। ਤੇ ਸਰਕਾਰ ਦੇ ਵਿੱਚ ਇਹ ਜਿਹੜੀ ਘਬਰਾਹਟ ਹੈ, ਇਹ ਘਬਰਾਹਟ ਸਰਕਾਰ ਦੀ ਹਾਰ ਨੂੰ ਦਿਖਾਉਂਦੀ ਹੈ। ਸਰਕਾਰ ਵਿਰੋਧੀ ਧਿਰਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ, ਕਿਉਂਕਿ ਸਰਕਾਰ ਉੱਥੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਕਰ ਰਹੀ ਹੈ। ਅਫਸਰ ਉੱਥੇ ਧੱਜੀਆਂ ਉਡਾ ਰਹੇ ਨੇ, ਜਿਹਦੀ ਲਗਾਤਾਰ ਅਸੀਂ ਮੁੱਖ ਚੋਣ ਅਫਸਰ ਨੇ ਜਿਹੜੇ ਸਿਬਨ ਸੀ ਸਾਹਿਬ, ਉਹਨਾਂ ਨੂੰ ਵੀ ਸ਼ਿਕਾਇਤ ਕਰ ਰਹੇ ਹਾਂ ਕਿ ਕਿਸ ਤਰੀਕੇ ਉੱਥੇ ਆਪਦੇ ਚਹੇਤੇ ਅਫਸਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਨੇ। ਔਰ ਇਸ ਹੱਦ ਤੱਕ ਸਰਕਾਰ ਨੀਚੇ ਡਿੱਗੀ ਹੈ ਕਿ ਜਿਹੜੀ ਕੈਂਡੀਡੇਟ ਦੀ ਬੇਟੀ ਹੈ kanchanpreetkaur ਜੀ, ਤੁਸੀਂ ਦੇਖੋ ਵੀ ਲੜਾਈ ਮਰਦਾਂ ਵਾਲੀ ਹੋਣੀ ਚਾਹੀਦੀ ਹੈ, ਧੀਆਂ ਭੈਣਾਂ ਤੇ ਕੌਣ ਪਰਚੇ ਦਿੰਦਾ? ਉਹ ਪਰਚੇ ਤੱਕ ਦਿੱਤੇ ਜਾ ਰਹੇ ਨੇ ਤੇ ਫੇਰ ਇਹ ਬੋਗਸ ਕੰਪਲੇਂਟਾਂ ਕਰਕੇ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਇਹ ਦਬਾ ਲੈਣਗੇ।
ਮੈਂ ਅੱਜ ਇੱਕ ਵੱਖਰੀ ਚਿੱਠੀ ਲਿਖ ਕੇ ਚੀਫ ਇਲੈਕਟੋਰਲ ਪੰਜਾਬ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਐਸੇ ਜਿਹੜੇ ਝੂਠੀਆਂ ਕੰਪਲੇਂਟਾਂ ਕਰਨ ਵਾਲੇ ਲੋਕ ਨੇ, ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਪੰਜਾਬ ਪੁਲਿਸ ਦਾ ਪ੍ਰੋਟੈਕਟੀ ਹਾਂ, ਲੁਕ ਛਿਪ ਕੇ ਨਹੀਂ ਮੈਂ ਤਰਨ ਤਾਰਨ ਜਾਣਾ। ਜਿੱਦਣ ਜਾਊਂਗਾ ਦੱਸ ਕੇ ਜਾਊਂਗਾ ਔਰ ਆਪਣੇ ਪਾਰਟੀ ਦੇ ਕੈਂਡੀਡੇਟ ਲਈ ਮੈਂ ਪ੍ਰਚਾਰ ਕਰਨਾ ਤੇ ਉਸ ਪ੍ਰਚਾਰ ਲਈ ਸਾਨੂੰ ਕੋਈ ਨਹੀਂ ਰੋਕ ਸਕਦਾ। ਸੋ ਇਹ ਜਿਹੜੀਆਂ ਕੰਪਲੇਂਟਾਂ ਇਹ ਲੋਕ ਕਰ ਰਹੇ ਨੇ, ਇਹ ਆਪਣੀ ਹਾਰ ਨੂੰ ਕਬੂਲ ਕੇ ਇਹ ਦਰਸਾ ਰਹੇ ਨੇ ਕਿ ਕਿੰਨੀ ਫਰਸਟ੍ਰੇਸ਼ਨ ਇਹ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਨੂੰ ਲੈ ਕੇ ਹੈ। ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ, ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਜਿਹੜੇ ਧਰਮੀ ਫੌਜੀਆਂ ਦਾ ਪਰਿਵਾਰ ਹੈ, ਉਹਨਾਂ ਨੂੰ ਜੋ ਪਿਆਰ ਮਿਲ ਰਿਹਾ, ਇਹ ਉਹਦੀ ਘਬਰਾਹਟ ਹੈ। ਤੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਲੋਕ ਭਰੋਸਾ ਜਤਾ ਰਹੇ ਨੇ, ਕਿਉਂਕਿ ਪੰਜਾਬ ਹੁਣ ਕੋਈ ਐਕਸਪੈਰੀਮੈਂਟ ਨਹੀਂ ਚਾਹੁੰਦਾ। ਪੰਜਾਬ ਹੁਣ ਉਹ ਲੀਡਰਸ਼ਿਪ ਚਾਹੁੰਦਾ ਜਿਹੜੀ ਕਿ ਪੰਜਾਬ ਦੀ ਤਰੱਕੀ ਕਰੇ, ਖੁਸ਼ਹਾਲੀ ਕਰੇ, ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਹੋਵੇ, ਉਰੇ ਇੰਡਸਟਰੀ ਆਵੇ, ਨੌਜਵਾਨਾਂ ਨੂੰ ਨੌਕਰੀਆਂ ਮਿਲਣ, ਖੇਡਾਂ ਦੇ ਜਿਹੜੇ ਉਰੇ ਕੱਪ ਹੋਣ। ਤੇ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਸੋ ਕੋਈ ਵੀ ਐਸੀਆਂ ਜਿਹੜੀਆਂ ਝੂਠੀਆਂ ਕੰਪਲੇਂਟਾਂ ਨੇ, ਉਹ ਨਾ ਤਰਨ ਤਾਰਨ ਜਾਣ ਤੋਂ ਰੋਕ ਸਕਦੀਆਂ ਨੇ, ਨਾ ਲੋਕਾਂ ਦੀ ਆਵਾਜ਼ ਚੱਕਣ ਤੋਂ ਰੋਕ ਸਕਦੀਆਂ ਨੇ, ਨਾ ਪਾਰਟੀ ਦੇ ਕੈਂਡੀਡੇਟ ਦਾ ਪ੍ਰਚਾਰ ਕਰਨ ਤੋਂ।